ਕੋਲਾ ਜੀ ਮਾ ਚਲਵਿੰਦਰ ਸਿੰਘ ਟੀਚਰ ਆ ਚਾਰ ਸਾਲ ਹੋ ਗਏ ਨੂੰ ਇੱਥੇ ਲੱਗੇ ਨੂੰ ਆ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਐ ਜਿਹੜੀ ਜਿਹੜੀ ਆਪਣਾ ਇਹ ਸਕੂਲ ਨੂੰ ਖੋਲਦੀ ਆ ਔਰ ਬੱਚਿਆਂ ਨੂੰ ਪੜਾਉਂਦੀ ਆ ਐਹੋ ਜਿਹੇ ਟੀਚਰਾਂ ਦੀ ਮੇਰੇ ਖਾਲੇ ਐਹੋ ਜੇ ਐਜੂਕੇਸ਼ਨ ਤੋਂ ਐਹੋ ਜੇ ਟੀਚਰਾਂ ਦੀ ਲੋੜ ਹੀ ਨਹੀਂ ਸਾਹਮਣੇ ਬੀਪੀਓ ਸਾਹਿਬ ਬੈਠੇ ਇਧਰੋਂ ਬੀਪੀਓ ਸਾਹਿਬ ਤੁਸੀਂ ਵੀ ਅੱਜ ਤੁਸੀਂ ਆਪ ਚੁਪ ਕਰ ਚੁਪ ਬੀਪੀਓ ਸਾਹਿਬ ਇਹ ਬੀਪੀਓ ਸਾਹਿਬ ਮੇਰੇ ਨਾਲ ਅੱਗੇ ਖੜੇ ਨੇ ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ ਅੱਗੇ ਸ਼ਿਕਾਇਤ ਕੀਤੀ ਹੈ ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ ਠੀਕ ਹੈ ਨਾ ਕਿ ਜਿਹੜਾ ਆਪ ਆਪਣੇ ਘਰਾਂ ਚ ਬਹਿ ਕੇ ਕੋ ਤਿੰਨ ਤਿੰਨ ਚਾਰ ਚਾਰ ਯਾਰ ਚ ਪਿੰਡ ਚ ਕੁੜੀਆਂ ਰੱਖ ਕੇ ਬੱਚੀਆਂ ਨੂੰ ਉਹਨਾਂ ਦਾ ਛੋਛਣ ਵੀ ਕਰਦੇ ਨੇ ਲੋਕ ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੋਤਾਈ ਕਰਦੇ ਨੇ ਆਉਣ ਵਾਲੇ ਸਮੇਂ ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ ਇਹਦੇ ਤੋਂ ਅਗੋਂ ਵੀ ਇੱਕ ਸਭ ਕੁ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੋਤਾਈ ਕਰਦੇ ਨੇ ਉਹ ਵੀ हट ਜਾਣਗੇ ਆਮ ਆਦੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬੰਦੀ ਡਿਊਟੀ ਤੋਂ ਗੈਰਹਾਜ ਰਹਿਣਾ ਜਾਂ ਆਪਣੀ ਡਿਊਟੀ ਤੋਂ ਕੁਤਾਈ ਕਰਨੀ ਉਹਦਾ ਖਰਮਾਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ 14-15 ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ ਮੈਂ ਅੱਧੀ ਇਹਦੀ ਵੀ ਇਨਕੁਆਰੀ ਕਰਾਵਾਂਗਾ ਕਿ ਲਗਭਗ 15 ਲੱਖ ਦੀ ਜਿਹੜੀ ਚਾਦਵਾਰੀ ਦੀ ਗ੍ਰਾਂਟ ਹੋਈ ਹੈ ਇਹਦੀ ਚੇਚੇ ਤੌਰ ਤੇ ਜਿਹੜੀ ਇਨਕੁਆਰੀ ਕੀਤੀ ਜਾਏ ਤਾਂ ਜਿਹੜਾ ਵੀ ਇਹਦੇ ਜਦੋਸ਼ੀ ਪਾਇਆ ਗਿਆ ਉਹਦੇ ਤੋਂ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਿਵਾ ਕੇ ਚੱਲਿਆ ਕਾ ਤੁਸੀਂ ਬੇਫਿਕਰ ਹੋ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਝੰਮੇਰ ਸਰਕਾਰ ਦਾ ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਤਰ ਉੱਚਾ ਚੱਕਣਾ ਕਿ ਸਰਕਾਰ ਆਪ ਦੇਖੇਗੀ ਔਰ ਇਹੋ ਜਿਹੜੇ ਸਟਾਫ ਮੈਂਬਰ ਨੇ ਜਿਹੜੇ ਟੀਚਰ ਨੇ ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ ਹੌਸਲਾ ਰੱਖੋ ਮੈਂ ਤੁਹਾਨੂੰ ਅੱਜ ਯਕੀਨ ਦਿਵਾ ਕੇ ਚੱਲਿਆ మే ఫిਕਰ ਸਾਰਾ ਕੁਝ ਕਰਾਂਗੇ ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ ਦੁਖੀ ਮਨ ਨਾਲ ਆਏ ਹੋ ਕੋਈ ਗੱਲ ਨਹੀਂ ਐਸੇ ਆਓ ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਹੈ ਆਓ ਜੀ ਤੁਸੀਂ ਬਸ ਹਾਂ ਦੱਸੋ ਜੀ ਦੱਸੋ ਇੱਧਰ ਤੋਂ ਦੱਸੋ ਮਾਈਕ ਤੇ ਕੈਮਰੇ ਲੱਗੇ ਸਾਡੇ ਕੋਲ ਹਾਂ ਲਗਾਉਣੇ ਲਾਇਨੇ ਇੱਕ ਦਿਨ ਚੱਲੂ ਕਰਵਾਇਆ ਤੇ ਤੋੜ ਦਿੱਤਾ ਕਰੇ ਬਦਲੇ ਨੇ ਕੰਮ ਪਤਾ ਹੀ ਨਹੀਂ ਲੱਗਦਾ ਕਿ ਉਹ ਕੰਮ ਨੇ ਤੇ ਹੁੰਦਾ ਕੰਮ ਜਾਂਦਾ ਦੇਖ ਲੋ ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਕਾਣ ਕੇ ਦੱਸ ਗਿਆ ਕੈਮਰੇ ਲਾ ਕੇ ਕਹਿੰਦੇ ਆਪੇ ਹੀ ਤੜਵਾਉਂਦੇ ਨੇ ਕਿ ਪਤਾ ਹੀ ਨਾ ਲੱਗਿਆ ਵੀ ਕਦੋਂ ਕੋਈ ਆਇਆ ਤੇ ਕਦੋਂ ਕੋਈ ਸਕੂਲ ਚੋਂ ਗਿਆ ਐਡੇ ਘਟੀਆ ਕਿਸਮ ਦੇ ਲੋਕ ਜਿਹੜੇ ਇਹਨਾਂ ਨੂੰ ਸਮਾਜਿਕ ਤੇ ਜਗ੍ਹਾ ਪਰਮਾਤਮਾ ਨਾ ਹੀ ਦੇਵੇ ਤੇ ਚੰਗਾ ਇਸ ਕਰਕੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਜੀਪੀਨ ਦਵਾ ਕੇ ਚੱਲਿਆ ਤੇ ਤੁਸੀਂ ਕੋਈ ਨਹੀਂ ਤੁਹਾਡੇ ਬੱਚੇ ਸਾਡੇ ਬੱਚੇ ਨੇ ਇਹ ਸਰਕਾਰ ਦੇ ਬੱਚੇ ਨੇ ਇਸ ਕਰਕੇ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਹੈ ਇਸ ਕਰਕੇ ਆਉਣ ਵਾਲੇ ਸਮੇਂ 'ਚ ਠੀਕ ਕਰਾਂਗੇ ਇਹਨਾਂ ਨੂੰ ਸਾਰਾ ਕੁਝ ਫਿਰ ਵੀ ਮੈਂ ਦੇਖਣ ਡਿਆ ਬੜੇ ਮਜੂਦ ਸੇ ਬੈਠੇ ਨੇ ਪਿੰਡ ਵਾਲੇ ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਪਿੰਡ 'ਚ ਬੱਚਿਆਂ ਨੂੰ ਕੈਸੀ ਸਿੱਖਿਆ ਮਿਲਦੀ ਹੈ ਕਮਾਲਾ ਜਾਂ ਉਧਰ ਹੀ ਮਾਲਾ ਕਿਵੇਂ ਮਜੂਦ ਸੋਈ ਸੰਜੂਸੀ 'ਚ ਬੈਠੇ ਨੇ ਵਿਚਾਰੇ ਇਸ ਕਰਕੇ ਬੇਫਿਕਰ ਹੋ ਇਸੇ ਕਰਕੇ ਮੈਂ ਪਿੰਡਾਂ ਚ ਆਉਂਦੇ ਆ ਮੈਨੂੰ ਪਤਾ ਲੱਗਾ ਕਿ ਕਿਹੜੇ ਪਿੰਡ 'ਚ ਟੀਚਰ ਸਹੀ ਕੰਮ ਕਰਦੇ ਨੇ ਤਾਂ ਕਿਹੜੇ ਪਿੰਡਾਂ 'ਚ ਗਲਤ ਕੰਮ ਕਰਦੇ ਨੇ ਇਸ ਕਰਕੇ ਮੈਂ ਕੋਈ ਹਰ ਪਿੰਡ 'ਚ ਭਾਵੇਂ ਪ੍ਰਾਇਮਰੀ ਸਕੂਲ ਹੋਵੇ ਮਿਡਲ ਹੋਵੇ ਹਾਈ ਹੋਵੇ ਮੈਂ ਟੋਟਲ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਜਾ ਕੇ ਵੇਖਣਾ ਔਰ ਜਿੰਨਾ ਚਿਰ ਮੈਂ ਜਾ ਕੇ ਵੇਖਿਆ ਨਾ ਉਹਨਾਂ 'ਚ ਸਮਝ ਨਹੀਂ ਲੱਗਣੀ ਕਿ ਲੋਕ ਕੀ ਕਰਦੇ ਕਦੋਂ ਆਉਂਦੇ ਕਦੋਂ ਜਾਂਦੇ ਕੀ ਕਰਦੇ ਨੇ ਹੁਣ ਇਹਨਾਂ ਨੂੰ ਸਮਝ ਲੱਗ ਜੇ ਕਿ ਇਸ ਕਰਕੇ ਮੈਂ ਤੁਹਾਨੂੰ ਯਕੀਨ ਦਿਵਾ ਕੇ ਚੱਲਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਦਾ ਕਿਹੜਾ ਪ੍ਰਵੇਖਾ ਸਨੈਰੀ ਹੋਏਗਾ ਬੇਫਿਕਰ ਹੋ ਧੰਨਵਾਦ ਫੋਟੇ ਬਲਵਰਾਂ ਵਾਂਗ ਕੁਝ ਕਰ ਕੱਲ੍ਹ ਦਾ ਮੈਂ ਕੁਝ ਨਹੀਂ